ਇਹਨੇ ਬਾਈ ਨੇ ਇੱਕ ਪਹਿਲੀ ਬਸ਼ੇਰੀ ਵੇਚੀ ਸੀ, ਉਹ ਵੀ ਇਹਦੀ ਬਹੁਤ ਮਸ਼ਹੂਰ ਹੋਈ ਸੀ ਬਸ਼ੇਰੀ, ਬਹੁਤ ਚੰਗੇ ਰੇਟ 'ਚ ਵਿਕੀ ਸੀ। ਬਸ ਉਸ ਤੋਂ ਬਾਅਦ ਕੋਈ ਫਿਰ ਐਸਾ ਚੱਕਰ ਬਣਿਆ, ਚਾਰ ਪੰਜ ਜਾਨਵਰ ਨੁਕਸਾਨੇ ਗਏ ਇਹਦੇ ਜੀ। ਹਾਂਜੀ, ਉਹ ਵੀ ਵੱਡੇ ਹੱਥਾਂ 'ਚ ਗਈ ਸੀ, ਵੱਡੀ ਕੀਮਤ 'ਚ ਵਿਕੀ ਸੀ ਬਸ਼ੇਰੀ ਜੀ।
ਅੱਛਾ, ਜਿਹੜੀ ਬਸ਼ੇਰੀ ਵੇਚੀ ਸੀ?
ਜਿਹੜੀ ਇਹਦੀ ਸਭ ਇੱਕੋ ਹੀ ਬਸ਼ੇਰੀ ਵੇਚੀ ਸੀ ਇਹਨੇ ਜੀ।
ਠੀਕ ਹੈ।
ਉਹਨੇ ਇੱਕੋ ਹੀ ਵੇਚੀ ਸੀ, ਉਹ ਟੌਪ ਦੀ ਵੇਚੀ ਸੀ।
9 ਸਾਲਾਂ ਦੇ ਗੇੜ 'ਚ ਇੱਕੋ ਹੀ ਠੀਕ ਹੈ।
ਉਹਨੇ ਸਾਰੀ ਮੰਡੀ, ਮੁਕਤਸਰ ਮੰਡੀ ਤੇ ਬੋਲੀ ਲੱਗ ਕੇ ਬਸ਼ੇਰੀ ਵਿਕੀ ਸੀ ਜੀ ਉਹ ਉਸ ਟਾਈਮ 'ਚ।
ਅੱਛਾ, ਮੁਕਤਸਰ
ਮੁਕਤਸਰ ਮੰਡੀ ਤੇ ਵਿਕੀ ਸੀ, ਹਾਂਜੀ, ਹਾਂਜੀ।
ਕਿਉਂਕਿ ਜੇ ਵੱਡਾ ਦਿਲ ਹੈ ਤਾਂ ਹੀ ਆ 15-20 ਭਰਾ ਖੜੇ ਨੇਗੇ।
ਹਾਂਜੀ, ਹਾਂਜੀ।
ਨਹੀਂ ਕਿਸੇ ਨਾਲ ਕੋਈ ਨਹੀਂ ਤੁਰਦਾ ਬਾਈ, ਰਾਤ ਨੂੰ ਬੋਲ ਮਾਰੇ ਤੋਂ ਵੀ ਨਹੀਂ ਉੱਠਦਾ। 9 ਸਾਲਾਂ ਦੀ ਕਾੜੀ ਮਿਹਨਤ ਨਾਲ ਬਛੇਰਾ ਤਿਆਰ ਕੀਤਾ ਹੈ। ਕਿੰਨਾ ਕੱਦ ਕਰ ਗਿਆ ਉਹ ਵੀ ਖਿਣ ਦੱਸ ਦੇ।
ਘੋੜੀਆਂ ਰੱਖੇ ਨੂੰ 9-10 ਸਾਲ ਹੋ ਗਏ ਬਈ, ਬਛੇਰੇ ਦੀ ਉਮਰ 20 ਮਹੀਨੇ ਹੈ ਜੀ।
20 ਮਹੀਨੇ ਬਛੇਰੇ ਦੀ।
ਹਾਂ।
9-10 ਸਾਲਾਂ ਦੀ ਮਿਹਨਤ ਹੈ, ਉਹ ਆ ਰੰਗ ਲਿਆਈ ਆ, ਹਨਾ?
ਹਾਂ, ਹਾਂ ਬਾਈ।
ਬੜੀ ਤਪੱਸਿਆ ਬਾਅਦ ਆਇਆ ਹੈ।
ਹਾਂਜੀ, ਹਾਂਜੀ।
ਕੱਦ ਕੁੱਦ ਵਧੀਆ ਤਿਆਰ ਕਰ ਗਿਆ?
ਹਾਂਜੀ।
ਕੀ ਕੀ ਖੁਰਾਕ, ਕੀ ਕੀ ਪਾਉਣਾ?
ਖੁਰਾਕ ਤਾਂ ਨਾਰਮਲ ਹੀ ਹੈ ਬਸ, ਜੌਂ, ਜਮੀ, ਛੋਲੇ ਬਾਈ।
ਛੋਟੀ ਉਮਰ 'ਚ ਹੀ ਸ਼ੌਂਕ ਆ ਗਿਆ ਸੀ?
ਹਾਂਜੀ।
ਕਿੰਨੇ ਕੁ ਚਿਰ ਦਾ ਸੀ ਜਦੋਂ ਘੋੜੇ ਘੋੜੀਆਂ ਰੱਖਣ ਲੱਗ ਗਏ?
ਉਦੋਂ ਉਵੇਂ 18-19 ਸਾਲ ਦੇ ਜੀ।
ਆਹ ਜਿਹੜਾ ਤੁਸੀਂ ਇਕੱਠ ਦੇਖ ਰਹੇ ਹੋ ਵਿਆਹ ਜਿੱਡਾ, ਇਹ ਕੋਈ ਐਵੇਂ ਨਹੀਂ ਹੋਇਆ, ਇਹ ਆ ਬਾਈ ਦੀ ਮਿਹਨਤ ਨਾਲ ਹੋਇਆ ਗਾ। ਤੇ ਇਹਦੇ ਚਾਅ ਨੂੰ ਹੋਇਆ ਗਾ। ਇਹ ਬਾਈ ਨੇ 9 ਸਾਲਾਂ ਦੀ ਕਾੜੀ ਮਿਹਨਤ ਨਾਲ ਬਛੇਰਾ ਤਿਆਰ ਕੀਤਾ ਹੈ। ਕਿੰਨਾ ਕੱਦ ਕਰ ਗਿਆ ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਪਹਿਲਾਂ ਮਾੜੀ ਜਿਹੀ ਨਿਗਾਹ ਮਰਵਾ ਦੇ, ਵਿਆਹ ਜਿੰਨਾ ਇਕੱਠ ਹੈ, ਪਰ ਵਿਆਹ ਹੈਗਾ ਤਾਂ ਸੋਫੀ ਹੈ ਨਾ?
ਹਾਂ, ਸੋਫੀ ਹੈ ਬਾਈ।
ਸੋਫੀ ਹੈ।
ਹਾਂ, ਸੋਫੀ।
ਹਾਂ ਵੀ ਆਇਓ ਉਹੀ ਜਿਹੜਾ ਚਾਹ ਪਾਣੀ ਪੀਂਦਾ ਹੈਗਾ, ਦੂਜਾ ਵਿਆਹ ਨਹੀਂ ਹੈਗਾ ਇਹ। ਅਸੀਂ ਵੀ ਸੋਫੀ ਦੇ ਸੱਦੇ ਤੇ ਹੀ ਆਏ ਆ। ਵੈਸੇ ਤਾਂ ਪੈਗ ਪੁੱਗ ਇਹ ਸਾਰੇ ਲਾ ਲੈਂਦੇ ਹੋਣਗੇ ਘਰੇ, ਹਨਾ? ਲਾ ਲੈਂਦੇ?
ਨਹੀਂ, ਨਹੀਂ, ਕੋਈ ਨਹੀਂ ਲਾਉਂਦਾ।
ਕੋਈ ਨਹੀਂ ਲਾਉਂਦਾ?
ਨਹੀਂ, ਨਹੀਂ।
ਇਹ ਤਾਂ ਬੈਸ਼ ਨੂੰ ਖੁਸ਼ੀਆਂ ਨੇ ਬਾਈ, ਖੁਸ਼ੀਆਂ ਕਾਹਦੀਆਂ ਨੇ?
ਖੁਸ਼ੀਆਂ ਬਈ, ਬਛੇਰਾ ਪਾ ਲਿਆ ਆਪਾਂ।
ਬਛੇਰਾ ਪਾ ਲਿਆ, ਹਨਾ?
ਬਾਈ, ਹਾਂ।
ਕਿੰਨਾ ਟਾਈਮ ਹੋ ਗਿਆ?
ਬਛੇਰੇ, ਘੋੜੀਆਂ ਰੱਖੇ ਨੂੰ ਬਛੇਰੇ ਨੂੰ?
ਘੋੜੀਆਂ ਰੱਖੇ ਨੂੰ ਦੱਸ ਦੇ।
ਘੋੜੀਆਂ ਰੱਖੇ ਨੂੰ 9-10 ਸਾਲ ਹੋ ਗਏ ਬਈ, ਬਛੇਰੇ ਦੀ ਉਮਰ 20 ਮਹੀਨੇ ਹੈ ਜੀ।
20 ਮਹੀਨੇ ਬਛੇਰੇ ਦੀ। 9-10 ਸਾਲਾਂ ਦੀ ਮਿਹਨਤ ਹੈ, ਉਹ ਆ ਰੰਗ ਲਿਆਈ ਆ, ਹਨਾ?
ਹਾਂ, ਹਾਂ ਬਾਈ।
ਤਾਂ ਕਰਕੇ ਇੰਨਾ ਚਾਅ ਮਨਾਇਆ ਸਾਰੇ ਭਰਾਵਾਂ ਨੇ ਰਲ ਕੇ, ਹਨਾ?
ਹਾਂਜੀ।
ਕਿਹੜੀ ਘੋੜੀ ਦਾ ਬਛੇਰਾ ਤੇ ਕੀ ਬਛੇਰੇ ਦਾ ਨਾਮ ਆ, ਉਹ ਵੀ ਦੱਸ।
ਬਛੇਰੇ ਦਾ ਨਾਂ ਰਾਜਦੇਵ ਹੈ ਜੀ। ਮਾਂ ਇਹਦੀ ਨੂਰੀ ਆ, ਆਪਣੇ ਕੋਲ ਹੀ ਹੈ ਜੀ, ਘਰੇ ਖੜੀ ਹੈ ਜੀ।
ਅੱਛਾ।
ਹਾਂਜੀ।
ਘਰੇ ਹੀ ਜੰਮ ਪਲ ਆ?
ਹਾਂ, ਜੰਮ ਪਲ ਹੈ, ਬਹੁਤ ਚੰਗੀ ਘੋੜੀ ਹੈ ਜੀ। ਇਹ ਮਹਾਦੇਵ ਦਾ ਬੱਚਾ ਹੈ ਜੀ।
ਕਿੰਨੀ ਹਾਈਟ ਕਿੰਨੀ ਹੋ ਗਈ?
ਇਹਦੀ 65 ਪਲੱਸ ਆ ਬਾਈ।
65 ਪਲੱਸ।
ਹਾਂਜੀ।
ਉਮਰ?
ਉਮਰ 20 ਮਹੀਨੇ ਬਾਈ।
20 ਮਹੀਨੇ ਹੋ ਗਈ ਹੈ ਨਾ?
ਹਾਂਜੀ।
ਪੂਰੇ ਸ਼ੌਂਕਾਂ ਨਾਲ ਤਿਆਰ ਕੀਤਾ?
ਹਾਂਜੀ, ਪੂਰੇ ਸ਼ੌਂਕਾਂ ਨਾਲ ਕੀਤਾ ਜੀ।
ਬੜੀ ਤਪੱਸਿਆ ਬਾਅਦ ਆਇਆ ਹੈ।
ਹਾਂਜੀ, ਹਾਂਜੀ।
ਕੱਦ ਕੁੱਦ ਵਧੀਆ ਤਿਆਰ ਕਰ ਗਿਆ?
ਹਾਂਜੀ।
ਕੀ ਕੀ ਖੁਰਾਕ, ਕੀ ਕੀ ਪਾਉਣਾ?
ਖੁਰਾਕ ਤਾਂ ਨਾਰਮਲ ਹੀ ਹੈ ਬਸ, ਜੌਂ, ਜਮੀ, ਛੋਲੇ ਬਾਈ।
ਛੋਟੀ ਉਮਰ 'ਚ ਹੀ ਸ਼ੌਂਕ ਆ ਗਿਆ ਸੀ?
ਹਾਂਜੀ।
ਕਿੰਨੇ ਕੁ ਚਿਰ ਦਾ ਸੀ ਜਦੋਂ ਘੋੜੇ ਘੋੜੀਆਂ ਰੱਖਣ ਲੱਗ ਗਏ?
ਉਦੋਂ ਉਵੇਂ 18-19 ਸਾਲ ਦੇ ਜੀ।
18-19 ਸਾਲ।
ਹਾਂ, ਹਾਂਜੀ।
ਇੰਨੀ ਛੋਟੀ ਉਮਰ 'ਚ ਇੰਨਾ ਛੇਤੀ ਬਛੇਰਾ ਤਿਆਰ ਕਰ ਦੇਣਾ।
ਹਾਂਜੀ।
ਦੱਸ ਦੇ, ਕੋਈ ਗੁੜ੍ਹਤੀ ਦੇ ਦੇ ਸਾਨੂੰ ਵੀ ਕਿਵੇਂ ਹੈਂ?
ਬਸ ਕੀਤਾ? ਪ੍ਰਮਾਤਮਾ ਦੀ ਕਿਰਪਾ ਹੀ ਹੈ ਜੀ। ਪ੍ਰਮਾਤਮਾ ਦੀ ਕਿਰਪਾ ਹੀ ਹੈ।
ਨਹੀਂ, ਕਿਰਪਾ ਤਾਂ ਪ੍ਰਮਾਤਮਾ ਦੀ ਹੁੰਦੀ ਹੈ। ਆਪਾਂ ਕਹਿੰਦੇ ਆ ਵੀ ਇਹ ਉੱਥੇ ਹੀ ਆਉਂਦੇ ਨੇ ਜਿੱਥੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਜਾਂ ਰੱਜੇ ਪੁੱਜੇ ਘਰਾਂ ਚ ਆਉਂਦੇ ਆ। ਜਿਹਦਾ ਦਿਲ ਵੱਡਾ ਹੁੰਦਾ, ਇਹ ਉੱਥੇ ਹੀ ਆਉਂਦੇ।
ਹਾਂਜੀ, ਹਾਂਜੀ।
ਕਿਉਂਕਿ ਜੇ ਵੱਡਾ ਦਿਲ ਹੈ ਤਾਂ ਹੀ ਆ 15-20 ਭਰਾ ਖੜੇ ਨੇਗੇ।
ਹਾਂਜੀ, ਹਾਂਜੀ।
ਨਹੀਂ ਕਿਸੇ ਨਾਲ ਕੋਈ ਨਹੀਂ ਤੁਰਦਾ ਬਾਈ, ਰਾਤ ਨੂੰ ਬੋਲ ਮਾਰੇ ਤੋਂ ਵੀ ਨਹੀਂ ਉੱਠਦਾ।
ਹਾਂਜੀ।
ਹਾਂ, ਇਹ ਤਾਂ ਤੁਰਦੇ ਨੇ ਜੇ ਤੇਰਾ ਦਿਲ ਵੱਡਾ ਹੈ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਪਰ ਦਿਲ ਦੇ ਨਾਲ ਨਾਲ ਐਂ ਵੀ ਦੱਸ ਦੇ ਵੀ ਇਹਨੂੰ ਖੁਰਾਕ ਕੀ ਪਾਉਣਾ ਹੈ।
ਖੁਰਾਕ ਜੌਂ, ਜਮੀ ਤੇ ਛੋਲੇ ਬਾਈ, ਤਿੰਨੇ ਫੀਡਰ ਲਾ ਕੇ।
ਹੋਰ ਕੁਛ?
ਹੋਰ ਕੁਛ ਨਹੀਂ ਬਾਈ।
ਪ੍ਰੋਡਕਟ ਨੈਚੁਰਲ ਡਾਈਟ ਤੇ ਰੱਖਿਆ ਹੋਇਆ ਜਮਾ?
ਨਹੀਂ, ਨਹੀਂ, ਕੁਛ ਨਹੀਂ। ਨੈਚੁਰਲ ਹੈ ਜੀ, ਹਾਂਜੀ। ਹਾਂਜੀ।
ਤੇ ਸਪੌਟਲੈਸ ਹੈ?
ਸਪੌਟ ਇੱਕ ਦੋ ਹੈ ਟੂਈ ਤੇ ਜੀ ਔਰ ਹਾਂਜੀ।
ਟੂਈ ਤੇ। ਉਹ ਤਾਂ ਚਲੋ ਕੁਦਰਤੀ ਮਾੜੇ ਮੋਟੇ ਕਈ ਵਾਰੀ ਬਲੱਡ ਲਾਈਨ ਹੀ ਇਹੋ ਜਿਹੀ ਹੁੰਦੀ ਹੈਗੀ, ਉਹ ਚ ਆਉਂਦੇ ਹੀ ਆਉਂਦੇ ਨੇ ਦੋ ਚਾਰ ਤਾਂ, ਹਨਾ?
ਹਾਂਜੀ। ਹਾਂ, ਹਾਂਜੀ, ਹਾਂਜੀ, ਔਰ ਕੰਨਾਂ ਕੁੰਨਾਂ ਤੇ ਪਿੱਛੇ ਪੁੱਛੇ ਤੇ ਹੈ ਨਹੀਂ, ਹਾਂਜੀ।
ਬਾਕੀ ਕਿਤੇ ਨਹੀਂ ਕੋਈ?
ਨਾ ਜੀ, ਕਿਤੇ ਨਹੀਂ।
ਸਾਰੇ ਹੋ।
ਹਾਂਜੀ।
ਤੇ ਜਿਹੜੀ ਇਹਦੀ ਮਾਂ ਹੈਗੀ, ਉਹਦੀ ਕਿੰਨੀ ਹਾਈਟ ਹੈ?
ਉਹ 62 ਇੰਚ ਹੈ ਜੀ, ਬਹੁਤ ਪੇਟਲ ਘੋੜੀ ਹੈ ਜੀ।
ਕਿੰਨੇ ਟਾਈਮ ਦੀ ਹੈ ਤੇਰੇ ਕੋਲ?
ਉਹਨੂੰ ਹੋ ਗਏ 4-5 ਸਾਲ ਜੀ।
ਕਿੰਨੇ ਸੂਏ ਸੂਪੀ ਤੇਰੇ ਕੋਲ?
ਮੇਰੇ ਕੋਲ ਤਿੰਨ ਸੂਏ ਸੂਪੀ ਜੀ।
ਇਹ ਤੋਂ ਪਹਿਲਾਂ ਬਸ਼ੇਰੀਆਂ ਸੀ?
ਨਹੀਂ, ਇਹ ਪਹਿਲਾਂ ਉਹਨੇ ਆ ਕੇ ਇੱਕ ਬਛੇਰੀ ਦਿੱਤੀ, ਦੂਜੇ ਸੂਏ ਦਾ ਇਹ ਬਛੇਰਾ ਜੀ।
ਠੀਕ ਹੈ।
ਤੇ ਇੱਕ ਇਹਦੋਂ ਪਿੱਛੇ ਇੱਕ ਇਹਦਾ ਹੋਰ ਭਾਈ ਛੋਟਾ ਸੀਗਾ, ਉਹ ਸੇਲ ਕਰਤਾ ਜੀ।
ਉਹ ਸੇਲ ਕਰ।
ਹਾਂਜੀ।
ਬਸ਼ੇਰੀ ਰੱਖੀ ਹੋਈ ਹੈ?
ਨਹੀਂ, ਬਛੇਰੀ ਪੂਰੀ ਹੋ ਗਈ ਸੀਗੀ ਜੀ 6-7 ਮਹੀਨਿਆਂ ਦੀ।
ਅੱਛਾ, ਬਸ਼ੇਰੀ ਪੂਰੀ ਹੋ ਗਈ।
ਹਾਂਜੀ।
ਚਲੋ ਸਾਹਾਂ ਵਾਲੀ ਚੀਜ਼ ਹੈ ਭਰਾਵਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਕਿਸਮਤ ਦੀਆਂ ਗੱਲਾਂ ਨਹੀਂ ਕਈ ਵਾਰੀ ਵਾਧੇ ਨਾਲ ਘਾਟਾ, ਚਲੋ ਪ੍ਰਮਾਤਮਾ ਜੋ ਕਰਦਾ ਹੈ ਨਾ।
ਹਾਂਜੀ। ਹਾਂਜੀ।
ਹਾਂ, ਤੇ ਹੁਣ ਫਿਰ ਕਿਹੋ ਜਿਹਾ ਆਨੰਦ ਆ ਰਿਹਾ ਜਦੋਂ ਇੰਨੇ ਜਣੇ ਨਾਲ ਖੜੇ ਨੇ ਤੇਰੇ?
ਹੁਣ ਤਾਂ ਬਹੁਤ ਵਧੀਆ ਜੀ।
ਕਿਵੇਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਬਹੁਤ ਵਧੀਆ ਹੁੰਦਾ ਜੀ।
ਹੈ? ਆਪਣਾ ਬਾਈ ਦਾ ਕੀ ਨਾਮ ਹੈ? ਇਹ ਪਹਿਲਾਂ ਵੀ ਆਪਣੇ ਨਾਲ ਹੀ ਹੁੰਦਾ ਹੈ ਨਾ?
ਹਾਂਜੀ ਹਾਂਜੀ।
ਕਿਵੇਂ ਲੱਗਦਾ ਬਾਈ, ਕਿਵੇਂ ਆ
ਹਾਂਜੀ, ਇਹਦਾ ਨਾਮ ਡਾਕਟਰ ਗੁਰਪ੍ਰੀਤ ਹੈ ਜੀ।
ਬਹੁਤ ਚੰਗਾ ਜੀ, ਬਹੁਤ ਚੰਗਾ ਬਛੇਰਾ ਜੀ, ਬਹੁਤ ਚੰਗਾ ਬਛੇਰਾ ਜੀ।
ਬਸ਼ੇਰੇ ਬਾਈ ਦਾ ਜਾਨ ਹੈ? ਪੂਰੀਆਂ ਰੀਝਾਂ ਨਾਲ ਪਾਲ ਕੇ ਤਿਆਰ ਕੀਤਾ ਹੈ?
ਹਾਂਜੀ ਹਾਂਜੀ ਹਾਂਜੀ, ਪੂਰਾ ਜੀ। ਸਾਨੂੰ ਬੜਾ ਚਾਅ ਇਹਦੇ ਨਾਲੋਂ ਜੀ।
ਵਿਆਹ ਜੰਨਾ?
ਹਾਂਜੀ ਹਾਂਜੀ ਹਾਂਜੀ।
ਪਰ ਵਿਆਹ ਵੈਸ਼ਨੂੰ ਰੱਖ ਨਹੀਂ, ਨਹੀਂ ਤਾਂ ਕਹਿੰਦੇ ਤੂੰ ਵੀ ਬਾਹਲਾ ਵੱਡਾ ਹੋ ਜਾਂਦਾ ਹੈ।
ਵਿਆਹ ਵੈਸ਼ਨੂੰ ਆ ਜੀ, ਸਾਡਾ ਟੈਂਟ ਹੀ ਵੈਸ਼ਨੂੰ ਆ ਸਾਰਾ ਜੀ। ਹਾਂਜੀ ਹਾਂਜੀ, ਨਹੀਂ ਸਾਰੇ ਵਕ ਸਾਰਾ।
ਇੱਕ ਆਪਣਾ ਬਾਈ ਹੈ ਜਿਹੜਾ ਰੇਲ ਦਾ ਇੰਜਣ ਹੈ, ਉਹ ਜਮਾ
ਹਾਂਜੀ ਹਾਂਜੀ,
ਹਾਂਜੀ
ਵੈਸ਼ਨੂੰ ਰੱਖ ਰੱਖਿਆ ਤੁਸੀਂ
ਮੇਨ ਤਾਂ ਇਹੀ ਹੈ ਜੀ ਸਾਡੇ ਜੀ,
ਹਾਂਜੀ
ਹੈ।
ਮੇਨ ਤਾਂ ਇਹੀ ਹੈ ਜੀ।
ਜਿਹੜੇ ਨੇ ਰੇਲ ਘੜੀਸਣੀ ਹੈਗੀ ਇੰਜਣੀ ਆ, ਉਹ ਜਮਾ ਹੀ ਵੈਸ਼ਨੂੰ ਹੈ।
ਹਾਂਜੀ ਹਾਂਜੀ, ਇਹਨਾਂ ਦੇ ਸਦਕਾ ਹੀ ਹੋਈ ਜਿਹੜੀ 100 ਘੋੜੀ ਹੋਈ ਹੈ ਪਿੰਡ ਚ ਆਪਣੇ ਜਾਂ ਬਛੇਰੇ ਪੈਦਾ ਹੋਏ ਆ,
ਹਾਂਜੀ ਹਾਂਜੀ।
ਹੂੰ।
ਇਹਨਾਂ ਦੀ ਮਿਹਨਤ ਨਾਲ ਹੀ ਹੋਈ ਹੈ ਜੀ।
ਲੈ ਬਾਈ ਸਵਰਨਜੀਤ, ਕਹਿ ਦੇ ਕੋਈ ਦੋ ਚਾਰ ਗੱਲਾਂ, ਤੂੰ ਲਾ ਦੇ ਚਾਰ ਚੰਦ ਬਾਈ ਦੇ ਬਸ਼ੇਰੇ ਨੂੰ।
ਲਾ ਦਿੰਦੇ ਜੀ। ਇੱਕ ਤਾਂ ਮੈਂ ਇਹ ਗੱਲ ਕਹਿਣਾ ਜੀ ਵੀ ਇਹਦੀ ਏਜ ਦਾ ਅੱਜ ਵੀ ਹੈ ਨਹੀਂ ਬੱਚਾ ਮੰਡੀ 'ਚ, ਤੇ ਅੱਜ ਤੋਂ ਇੱਕ ਸਾਲ ਨੂੰ ਵੀ ਬੱਚਾ ਆਪਦੀ ਏਜ ਦੇ ਬੱਚਿਆਂ ਤੋਂ ਸਾਰਿਆਂ 'ਚੋਂ ਵੱਡਾ ਹੋਊ।
ਹੂੰ। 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 ਵੱਡਾ।
ਹਾਂ, ਜੇ ਤਾਂ ਕੋਈ ਉਹੀ 30 ਵਾਲੇ ਨੂੰ 20 ਦਾ ਕਹੀ ਜਾਂਦਾ ਵੇ, ਉਹ ਤਾਂ ਗੱਲ ਹੀ ਵੱਖਰੀ ਹੈ ਜੀ।
ਉਹ ਤਾਂ ਦੇਖ ਗੱਪ ਦਾ ਤਾਂ ਆਪਾਂ ਕੁਝ ਕਰ ਹੀ ਨਹੀਂ
ਪਰ ਜੇ ਸੱਚ ਦੇ
ਹਾਂਜੀ ਹਾਂਜੀ, ਉਹਦਾ ਕੋਈ
ਸਕਦੇ ਹਨਾ,
ਆਧਾਰ ਤੇ ਗੱਲ
ਹਾਂਜੀ
ਜਿਹੜੇ
ਕਰਨੀ ਹੈ ਜੀ,
ਹਾਂਜੀ
ਨੇ ਗੱਪ ਹੀ ਮਾਰਨਾ ਮੰਨ ਲਿਆ।
ਸੱਚ ਦੇ ਆਧਾਰ ਤੇ ਗੱਲ ਕਰਨੀ ਹੈ, ਇਹਦੀ ਉਮਰ ਦਾ ਬੱਚਾ ਕੋਈ ਨਹੀਂ ਮੰਡੀ 'ਚ, ਤੇ ਗਾਹਾਂ ਵਾਲੇ ਸਮੇਂ 'ਚ ਵੀ ਬਹੁਤ ਵੱਡਾ ਬਣ ਕੇ ਬਛੇਰਾ ਤਿਆਰ ਹੋਊ।
ਹੂੰ। ਵੀ
ਬਾਕੀ ਜਿਹੜੇ ਨੈਚੁਰਲ ਖੁਰਾਕ ਤੇ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਅੰਗਾ ਪੈਰਾਂ ਦਾ ਬਹੁਤ ਸਾਫ ਆ ਜੀ, ਪੈਰਾਂ ਪੂਰਾਂ ਦਾ, ਛਾਤੀ ਦਾ, ਸਾਰੇ ਪਾਸੇ ਓਕੇ ਆ ਬਛੇਰਾ ਜੀ।
ਬਾਕੀ ਤਾਂ ਆਪਦੇ ਮੂੰਹੋਂ ਤਾਂ ਹਰੇਕ ਹੀ ਕਹਿੰਦਾ ਹੁੰਦਾ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਬੰਦਾ ਕਿਵੇਂ ਆ, ਬੰਦਾ ਕਿਵੇਂ ਆ ਹੈ।
ਹਾਂਜੀ। ਨਹੀਂ, ਬੰਦਾ ਗੁੱਡ ਆ ਜੀ, ਬੰਦਾ ਗੁੱਡ ਆ ਜੀ।
ਜਦੋਂ ਸਰਵਿਸ ਚੱਲ ਪਈ ਦੇਊਗਾ ਨਜ਼ਾਰੇ ਲੋਕਾਂ ਨੂੰ,
ਹਾਂਜੀ ਹਾਂਜੀ ਹਾਂਜੀ।
ਹਾਂਜੀ, ਦੇਊਗਾ ਜੀ, ਦੇਊਗਾ, ਕੰਪਲੇਂਟ ਹੀ ਨਹੀਂ
ਮੋੜਦਾ ਤਾਂ ਨਹੀਂ ਆਇਆ ਨੂੰ?
ਨਹੀਂ ਮੋੜਦਾ।
ਆਉਂਦੀ ਕੋਈ ਜੀ।
ਨਾ ਨਾ, ਕਈ ਵਾਰੀ ਬੰਦਾ ਮਗਰੋਂ ਪੈਰ ਜੇ ਖਿੱਚਣ ਲੱਗ ਜਾਂਦਾ ਵੀ ਯਾਰ
ਨਹੀਂ ਨਹੀਂ
ਨਹੀਂ ਜੀ, ਨਹੀਂ ਨਹੀਂ ਨਹੀਂ,
ਮੈਂ ਤੁਹਾਨੂੰ ਨਹੀਂ ਮੰਨਦਾ ਯਾਰ, ਮੈਂ ਤਾਂ 50 ਦਾ
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ।
ਮਗਰ ਖੜੇ ਅਸੀਂ, ਐ ਪੈਰ ਨਹੀਂ ਖਿੱਚਣ ਦਿੰਦੇ,
50 ਹੀ ਲਊ ਹੈ।
ਨਹੀਂ, ਬਹੁਤ ਨਰਮ ਪਰਿਵਾਰ ਹੈ ਸਾਰਾ ਹੀ
ਐ ਨਹੀਂ ਖਿੱਚਣ ਦਿੰਦੇ, ਮਗਰ ਖੜੇ ਅਸੀਂ।
ਕਈ ਵਾਰੀ ਐਂ ਵੀ ਹੋ ਜਾਂਦਾ ਨਾ ਵੀ ਮੈਂ ਤਾਂ
ਇਹਨਾਂ ਦਾ।
ਨਹੀਂ ਜੀ, ਨਹੀਂ
31 ਕਹਿ ਮੈਂ ਤਾਂ 31 ਲਾਉਂ ਸਵਰਨ, ਮੈਂ ਤਾਂ ਬਈ ਉਦੋਂ ਆ ਜਾਂਦੇ ਸੀ
ਨਹੀਂ ਜੀ, ਨਹੀਂ ਨਹੀਂ
ਨਹੀਂ, ਬਹੁਤ ਨਰਮ ਪਰਿਵਾਰ ਹੈ ਸਾਰਾ
ਸਵਰਨ।
ਨਹੀਂ ਨਹੀਂ,
ਹੀ।
ਹੈ।
ਇਹ ਆਪਣੇ ਸਰਕਲ 'ਚ ਹੀ ਨਹੀਂ ਬੰਦਾ ਕੋਈ ਜੀ ਜਿਹੜਾ
ਅੱਧੀ ਰਾਤ ਨੂੰ ਉੱਠ ਕੇ ਲੱਗਦੇ ਜੀ।
ਅੱਛਾ, ਠੀਕ ਹੈ।
ਮਗਰੋਂ ਪੈਰ ਖਿੱਚਣ ਵਾਲਾ ਬੰਦਾ ਹੋਵੇ। ਹਾਂਜੀ
40-50 ਬੰਦਿਆਂ ਦਾ ਸਰਕਲ ਹੈ ਜੀ ਆਪਣਾ, ਕੋਈ ਬੰਦਾ ਨਹੀਂ ਇਹ ਜਿਹਾ,
ਹਾਂਜੀ ਹਾਂਜੀ, ਕੋਈ
ਕੋਈ ਨਹੀਂ ਕਰਦਾ ਇਹ, ਫਿਰ
ਕੋਈ ਨਹੀਂ ਇਹ ਜਿਹਾ ਜੀ।
ਬੰਦਾ ਨਹੀਂ ਇਹ ਜਿਹਾ ਜੀ।
ਤਾਂ ਇਹ ਵੀ ਨਹੀਂ ਕਰਦਾ ਨਾ।
ਨਹੀਂ ਕਰਦਾ ਜੀ, ਨਹੀਂ ਕਰਦਾ।
ਇਹ ਜਮੀ ਨਹੀਂ ਕਰਦਾ ਜੀ।
ਮੈਂ ਪਰਮਾਤਮਾ ਇਹਨੂੰ ਰੰਗ ਭਾਵ ਲਾ।
ਲਾ ਦੇ ਜੀ ਰੰਗ ਭਾਗ ਦਾ, ਲਾਊਗਾ ਵੀ ਅੱਗੇ ਜੀ, ਪਰ
ਹਾਂਜੀ ਹਾਂਜੀ, ਇਹੀ ਦੁਆ ਕਰਦੇ ਜੀ।
ਹਾਂ, ਵਧੇ ਫੁੱਲੇ ਹਨਾ,
ਲਾ ਕੇ ਰੰਗ ਭਾਗ ਦਾ। ਹਾਂਜੀ, ਵਧੇ ਫੁੱਲੂਗਾ।
ਹਾਂਜੀ ਹਾਂਜੀ ਹਾਂਜੀ
ਹਾਂਜੀ
9 ਸਾਲ ਹੋ ਗਏ ਵਿਚਾਰੇ ਨੂੰ ਮਿਹਨਤ ਕਰਦੇ
ਹਾਂਜੀ, ਨੁਕਸਾਨ ਵੀ ਬਹੁਤ ਹੋਇਆ ਜੀ,
ਹਾਂਜੀ ਹਾਂਜੀ ਹਾਂਜੀ, ਬਹੁਤ ਮਿਹਨਤ ਕੀਤੀ ਹੈ ਜੀ,
ਹਾਂ,
ਨੁਕਸਾਨ ਵੀ ਕਾਫੀ।
ਨੁਕਸਾਨ ਵੀ ਬਹੁਤ ਹੋਇਆ ਬੱਚੇ ਦਾ ਜੀ। ਹਾਂਜੀ ਹਾਂਜੀ
ਨੁਕਸਾਨ ਵੀ
ਹਾਂਜੀ।
ਅੱਛਾ, ਕਿੰਨਾ ਕੁ ਟਾਈਮ ਕੀ ਕੀ
ਹਾਂਜੀ ਹਾਂਜੀ।
ਕੀ ਬੋਲਦਾ ਸੀ ਬਈ? ਮੈਂ ਹੁਣ ਬੋਲਦਾ ਚ ਆਵਾਜ਼ ਨਹੀਂ ਸੀ।
ਇਹ ਤੋਂ ਪਹਿਲਾਂ ਦੋ
ਇਹ ਦੋ ਤਿੰਨ ਜਾਨਵਰ ਕਈ ਨੁਕਸਾਨੇ ਗਏ ਸੀਗੇ ਜੀ।
ਐਡੇ ਘਾਟੇ ਚੱਲ ਗਈ।
ਹਾਂਜੀ। ਇਹਨੇ ਭਾਈ ਨੇ ਇੱਕ ਪਹਿਲੀ ਬਸ਼ੇਰੀ ਵੇਚੀ ਸੀ, ਉਹ ਵੀ ਇਹਦੀ ਬਹੁਤ ਮਸ਼ਹੂਰ ਹੋਈ ਸੀ ਬਸ਼ੇਰੀ, ਬਹੁਤ ਚੰਗੇ ਰੇਟ 'ਚ ਵਿਕੀ ਸੀ। ਬਸ ਉਸ ਤੋਂ ਬਾਅਦ ਕੋਈ ਫਿਰ ਐਸਾ ਚੱਕਰ ਬਣਿਆ, ਚਾਰ ਪੰਜ ਜਾਨਵਰ ਨੁਕਸਾਨੇ ਗਏ ਇਹਦੇ ਜੀ। ਹਾਂਜੀ, ਉਹ ਵੀ ਵੱਡੇ ਹੱਥਾਂ 'ਚ ਗਈ ਸੀ, ਵੱਡੀ ਕੀਮਤ 'ਚ ਵਿਕੀ ਸੀ ਬਸ਼ੇਰੀ ਜੀ।
ਅੱਛਾ, ਜਿਹੜੀ ਬਸ਼ੇਰੀ ਵੇਚੀ ਸੀ?
ਜਿਹੜੀ ਇਹਦੀ ਸਭ ਇੱਕੋ ਹੀ ਬਸ਼ੇਰੀ ਵੇਚੀ ਸੀ ਇਹਨੇ ਜੀ।
ਠੀਕ ਹੈ।
ਉਹਨੇ ਇੱਕੋ ਹੀ ਵੇਚੀ ਸੀ, ਉਹ ਟੌਪ ਦੀ ਵੇਚੀ ਸੀ।
9 ਸਾਲਾਂ ਦੇ ਗੇੜ 'ਚ ਇੱਕੋ ਹੀ ਠੀਕ ਹੈ।
ਉਹਨੇ ਸਾਰੀ ਮੰਡੀ, ਮੁਕਤਸਰ ਮੰਡੀ ਤੇ ਬੋਲੀ ਲੱਗ ਕੇ ਬਸ਼ੇਰੀ ਵਿਕੀ ਸੀ ਜੀ ਉਹ ਉਸ ਟਾਈਮ 'ਚ।
ਅੱਛਾ, ਮੁਕਤਸਰ
ਮੁਕਤਸਰ ਮੰਡੀ ਤੇ ਵਿਕੀ ਸੀ, ਹਾਂਜੀ।
ਠੀਕ ਹੈ, ਬੋਲੀ ਲੱਗ ਕੇ ਵਿਕੀ।
ਬੋਲੀ ਲੱਗ ਕੇ ਵਿਕੀ ਸੀ ਜੀ ਉਹ।
ਇਹ ਤਾਂ ਮਿਹਨਤ ਚੰਗੀ ਕਰ ਮਿਹਨਤ ਨੂੰ ਨਿੰਦ ਨਹੀਂ ਸਕਦੇ।
ਹਾਂਜੀ, ਚੰਗੀ ਮਿਹਨਤ ਕਰਦਾ ਜੀ।
ਨਹੀਂ।
ਹਾਂ, ਨਹੀਂ ਨਿੰਦ ਸਕਦੇ।
ਘਾਟਾ ਵਾਧਾ ਉਹ
ਹਾਂਜੀ।
ਉਹਦਾ ਪਰਮਾਤਮਾ ਦੇ ਹੱਥ, ਹਾਂਜੀ।
ਹਾਂ, ਉਹ ਨਾ ਤੂੰ ਕੁਝ ਕਰ ਸਕਦਾ ਨਾ
ਹਾਂਜੀ। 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 ਹਾਂਜੀ।
ਸਹੀ ਗੱਲ ਹੈ ਜੀ।
ਹਾਂਜੀ।
ਹਾਂ, ਉਹਦੇ ਮੂਹਰੇ ਆਪਣਾ ਕੋਈ
ਹਾਂਜੀ, ਆਪਣਾ ਮਿਹਨਤ ਤੇ ਵਿਸ਼ਵਾਸ ਰੱਖ ਸਕਦੇ ਹਾਂ, ਮਿਹਨਤ ਕਰਨ ਵਾਲਾ ਬੰਦਾ ਜੀ, ਮਹਾ ਫਲ ਪਰਮਾਤਮਾ ਨੇ ਲਾਉਣਾ ਹੈ ਜੀ, ਲਾਈ ਵੀ ਜਾਂਦਾ, ਚੰਗਾ ਫਲ ਲਾਉਂਦਾ ਪਰਮਾਤਮਾ ਜੀ।
ਵੀ ਉਸੇ ਦੀ।
ਹਾਂਜੀ।
ਚਲੋ ਜਿੰਨਾ ਕਿ ਇਹਨੂੰ ਘਾਟਾ ਪਿਆ ਉਹਨਾਂ ਕੁ ਪੂਰਾ ਵੀ ਕਰ।
ਹਾਂਜੀ।
ਹਾਂਜੀ।
ਇਹ ਵੀ ਤਸੱਲੀ ਰੱਖੀ ਹੁਣ ਜਿੰਨਾ ਕੁ ਘਾਟਾ ਪਿਆ ਹੈ,
ਬਸ ਅਸੀਂ ਤਾਂ
ਉਸੇ ਨੇ ਪੂਰੇ ਕਰਨੇ ਜੀ ਨੇ ਘਾਟੇ ਪਾਏ ਉਸੇ।
ਬਸ ਇਹੀ ਅਰਦਾਸ ਕਰਦੇ ਅਸੀਂ ਤਾਂ ਬਸ਼ੇਰੇ ਦੀ ਉਮਰ ਲੰਮੀ ਲਾਵੇ ਜੀ ਪ੍ਰਮਾਤਮਾ।
ਹਾਂਜੀ।
ਨਹੀਂ ਲਾਊਗਾ ਬਾਈ।
ਹਾਂਜੀ।
ਹਾਂਜੀ। ਲਾਊਗਾ।
ਜਿਹਨੇ ਇੰਨੇ ਸਬਰ ਬਾਅਦ ਦਿੱਤਾ, 9-10 ਸਾਲਾਂ ਦੀ ਮਿਹਨਤ ਹੈ, ਹਜੇ ਉਮਰ ਵੀ ਕੁਛ ਨਹੀਂ ਹੈਗੀ।
ਹਾਂਜੀ।
ਇਹ ਤਾਂ ਬਹੁਤ ਲੰਮੀ
ਬਹੁਤ ਬਣਨਾ, ਹਾਂਜੀ।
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 ਹਨਾ?
ਹਾਂਜੀ।
ਇੰਨੇ ਕੁ ਘਾਟਿਆਂ ਤੋਂ ਡਰਨਾ ਨਹੀਂ ਚਾਹੀਦਾ।
ਸਹੀ ਗੱਲ ਹੈ ਜੀ।
ਜਿਹੜੇ ਨੇ
ਡਰਦੇ ਨਹੀਂ ਜੀ, ਡਰਨ ਵਾਲਾ ਤਾਂ ਫਿਰ ਜੀ ਡਰਨ ਵਾਲਾ ਤਾਂ ਇੱਕ ਘਾਟੇ 'ਚ ਪਿੱਛੇ ਹਟ ਜਾਂਦਾ ਜੀ, ਉਹ ਪੰਜ ਛੇ ਘਾਟੇ ਨਹੀਂ ਚੱਲਦਾ ਜੀ।
ਡਰ ਕੇ ਹੁੰਦਾ
ਬਿਲਕੁਲ ਸਹੀ ਗੱਲ ਆ।
ਹਾਂਜੀ। ਹਾਂਜੀ।
ਤੇ ਜੇ ਉਹਨੇ ਦਿੱਤੀਆਂ ਨੇ ਤਾਂ ਕੋਈ ਸੋਚ ਕੀ ਦਿੱਤੀ।
ਸੋਚ ਕੇ ਦਿੱਤੀਆਂ, ਹਾਂਜੀ।
ਉਹ ਜੋ ਕਰਦਾ ਉਹ ਚੰਗਾ ਹੀ ਕਰਦਾ।
ਸਬਰ ਦਾ ਫਲ ਮਿੱਠਾ ਹੁੰਦਾ ਜੀ।
ਵੀ ਘਾਟਾ ਪੈ ਗਿਆ।
ਹੁਣ ਫਿਰ ਫਲ ਦਿੱਤਾ ਹੀ ਬਹੁਤ ਵੱਡਾ ਹੁਣ ਜੀ।
ਸਕਦਾ ਇਹਨੂੰ ਹੋਰ
ਚੰਗਾ ਫਲ ਹੈ।
ਬਹੁਤ ਚੰਗਾ।
ਗਾਹਾਂ ਚੰਗਾ ਵਧੂ ਫੁੱਲੂਗਾ ਜੀ। ਹਾਂਜੀ।
ਬਾਕੀ ਇਹਨੂੰ ਦੇਈ ਚੱਲੀ ਨਾਲ ਨਾਲ।
ਨਹੀਂ, ਦੇਈ ਜਾਂਦੇ, ਸਿੱਖਿਆ ਤਾਂ ਜੀ ਨਾਲ ਹੀ ਹੈ।
ਚਲਾ ਕੇ ਰੱਖੀ ਹੁਣ, ਪਿੱਛੇ ਨਾ ਹਟਣ।
ਨਹੀਂ, ਇਹ ਤਾਂ ਆਪਣਾ ਰਾਈਟ ਹੈਂਡ ਆ ਜੀ।
ਰਾਈਟ ਹੈਂਡ।
ਹਾਂਜੀ।
ਬਾਈ ਇਹਨੂੰ ਨਾਲ ਰੱਖੀ ਫਿਰ।
ਇਹ ਤੋਂ ਬਿਨਾਂ ਮੈਂ ਵੀ ਕੱਖ ਨਹੀਂ ਜੀ।
ਠੀਕ।
ਜਿੱਥੇ ਜਾਣਾ ਸੀ ਨਾਲ ਹੀ ਜਾਣਾ।
ਹਾਂਜੀ, ਨਹੀਂ ਸਹੀ ਹੈ।
ਹਾਂਜੀ।
ਬਾਕੀ ਯਾਰ ਬਾਈ ਸਾਰੇ ਨਾ ਭਰਾਵਾਂ ਨਾਲ ਹੀ ਹੁੰਦੇ ਨੇ।
ਹਾਂਜੀ।
ਭਰਾਵਾਂ ਦੇ ਸਿਰ ਤੇ ਹੀ ਸਾਰਾ ਕੁਝ।
ਭਰਾਵਾਂ ਸਿਰ ਤੇ।
ਕੱਲਾ ਬੰਦਾ ਕੁਝ
ਕੱਲਾ ਨਹੀਂ ਕੁਛ
ਨਹੀਂ ਕਰ ਸਕਦਾ ਜੀ, ਨਹੀਂ ਕਰ
ਜੇ ਇਹ ਕਵੇ ਵੀ ਇਹ ਕੱਲਾ ਕੁਝ ਕਰ ਦੂ, ਇਹ ਵੀ ਨਹੀਂ ਕੁਝ ਕਰ।
ਮੈਨੂੰ ਇਹੀ ਦਵਾ ਕੇ ਲਿਆਇਆ ਸੀ ਪਹਿਲਾਂ ਘੋੜਾ।
ਅੱਛਾ, ਤੈਨੂੰ ਇਹ ਦਵਾ?
ਮੈਨੂੰ ਇਹ ਦਵਾ ਕੇ ਲਿਆਇਆ ਸੀ।
ਠੀਕ ਹੈ।
ਹਾਂਜੀ।
ਇਹ ਮਤਲਬ ਫਿਰ ਸਾਰਿਆਂ ਦਾ ਗੁਰੂ ਤਾਂ ਇਹੀ ਹੋ ਗਿਆ।
ਹਾਂ, ਗੁਰੂ ਹੀ ਮੰਨੋ ਜੀ।
ਪਰਖ ਬਹੁਤ ਹੈ ਜੀ, ਪਰਖ ਬਹੁਤ ਹੈ ਜੀ, ਇਹ ਹੈਗੀ ਗੱਲ। ਪਰਖ ਪੂਰੀ ਹੈ ਬੰਦੇ ਦੀ।
ਦੂਰੋਂ ਪਛਾਣ ਦਿੰਦਾ।
ਹਾਂਜੀ।
ਕਿਹੜਾ ਬੱਚਾ।
ਅਸੀਂ ਰੇਟ ਇਹਨਾਂ ਤੋਂ ਲਵਾਉਂਦੇ ਜੀ, ਇਹ ਤੋਂ ਲਵਾਉਂਦੇ ਸੋਨੇ ਤੋਂ ਵੀ ਕਿੰਨੇ ਦੀ ਬਸ਼ੇਰੀ ਆਪਣੀ, ਕਿੰਨੇ ਦੀ ਇਹ ਘੋੜੀ ਹੈ, ਇਹ ਤੋਂ ਬਿਨਾਂ ਲੈਂਦਾ ਨਹੀਂ ਕੋਈ ਬੰਦਾ।
ਹਾਂਜੀ।
ਰਿਸ਼ਤੇ ਸਭ ਤੋਂ ਛੋਟੇ ਸਾਡੇ ਬਾਬੇ ਚਾਚੇ ਦਾ ਹੀ ਹੈ ਸਾਰੇ।
ਠੀਕ ਹੈ।
ਪਹਿਲੀ ਘੋੜੀ ਮੈਨੂੰ ਇਹੀ ਦਵਾ ਕੇ ਲਿਆਈ ਸੀ।
ਹਾਂਜੀ।
ਇਹ ਹੋਈ ਕੀ ਹੈ, ਸਮਝਾ ਵੀ ਇਹ ਤੈਨੂੰ
ਨਹੀਂ, ਮੈਂ ਘੋੜੀਆਂ 'ਚ ਤੋਂ ਪਹਿਲਾਂ ਘੋੜੀਆਂ 'ਚ।
ਮੈਂ ਤੋਂ ਪਹਿਲਾਂ ਲਿਆਈ।
ਇਹ ਜਿੰਨੇ ਉਹ ਨਹੀਂ ਕਹਿੰਦੇ ਹੁੰਦੇ ਬਰਾਬਰ ਕਰ।
ਹਾਂਜੀ।
ਲਾ ਦਿੰਦੇ ਨੇ।
ਹਾਂਜੀ।
ਭਾਜੀ ਮੋੜਦੀ।
ਭਾਜੀ ਮੋੜਦੀ।
ਹਾਂਜੀ।
ਨਾ ਉਹ ਗੁਰੂ ਕਹਾ ਸਕਦਾ, ਨਾ ਇਹ ਗੁਰੂ ਕਹਾ ਸਕਦਾ, ਦੋਨੇ ਭਾਈ ਹੋ ਗਏ।
ਗੁਰੂ ਤਾਂ ਆਪਾਂ ਕਹਾਉਂਦੇ ਹੀ ਨਹੀਂ ਕਿਸੇ ਤੋਂ ਜੀ।
ਹੈ ਜੀ।
ਉਹ ਇਹ ਬਾਬਾ
ਗੁਰੂ ਕਹਾ ਵੀ ਸਕਦਾ ਨਹੀਂ ਹੈ, ਉਹ ਨਹੀਂ ਹੁੰਦਾ, ਗੁਰੂ ਕਹਾ ਵੀ ਲਵੇ ਕੁਝ ਨਹੀਂ ਹੁੰਦਾ ਜੇ ਤੂੰ ਚੰਗੀ ਸਿੱਖਿਆ ਦੇ ਰਿਹਾ ਕਿਸੇ ਨੂੰ।
ਹਾਂਜੀ, ਹਾਂਜੀ ਹਾਂਜੀ।
ਕਿਸੇ ਦਾ ਧੀ ਪੁੱਤ ਦੇਖ ਬਾਈ ਬਚ ਰਿਹਾ ਹਨਾ, ਨਸ਼ੇ ਪੱਤੇ ਤੋਂ ਕੋਈ ਚਾਰ ਘਰ ਬਚ ਗਏ।
ਹਾਂਜੀ, ਹਾਂਜੀ। ਨਹੀਂ, ਵਧੀਆ ਸਰਕਲ ਹੈ ਸਾਡਾ ਲਗਭਗ ਜਿੰਨਾ ਕੁ ਦਾ ਹੈਗਾ, ਵਧੀਆ ਸਿਸਟਮ।
ਇਹਨਾਂ ਨੇ ਚੇਟਕ ਲਾਈ ਹੈ ਜੀ, ਮੰਨ ਲਓ ਜੇ ਘੋੜੀਆਂ ਚੋਂ ਇੱਕ ਬੰਦੇ ਦੇ ਦੰਦ ਖੱਟੇ ਕਰਨ ਦੇ ਕਿਸੇ ਪੈਸੇ ਖਾ ਜਾਂਦੇ ਜੀ, ਤੇ ਅੱਜ ਨੂੰ ਇੰਨੀਆਂ ਘੋੜੀਆਂ ਨਹੀਂ ਹੋਣੀਆਂ ਸੀਗੀਆਂ ਜੀ।
ਬਾਈ ਹੁਣ ਆਪਾਂ ਚੱਲ ਗੱਲ ਆਪਾਂ ਬਾਹਲੀ ਲੰਮੀ ਨਹੀਂ ਘੜੀਸਦੇ।
ਹਾਂਜੀ ਹਾਂਜੀ।
ਹੁਣ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਤੁਹਾਡੇ ਪਿੰਡ ਦਾ ਤਾਂ ਮੈਨੂੰ ਪਤਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਨਸ਼ਿਆਂ ਦਾ ਇੰਨਾ ਬੁਰਾ ਹਾਲ ਹੈ ਨਾ, ਛੱਡ ਦੇ।
ਸਹੀ ਗੱਲ ਹੈ ਜੀ।
ਤੇ ਜਿਹੜੇ ਘਰੇ ਘੋੜਾ ਆ ਗਿਆ, ਉਸ ਘਰੇ ਅੰਨ ਦੇ ਭੰਡਾਰੇ ਭਰਪੂਰ ਰਹਿਣਗੇ, ਕਿਉਂਕਿ ਉਸ ਘਰ 'ਚ ਘੱਟੋ ਘੱਟ ਜੇ ਬਾਹਲਾ ਨਹੀਂ ਤਾਂ 10 ਤੋਂ 20 ਬੰਦੇ ਰੋਜ਼ ਦੇ ਆ ਕੇ।
ਨਹੀਂ, ਅਸੀਂ 10 ਬੰਦੇ ਤਾਂ ਰੋਜ਼ ਘਰੇ ਬਹਿੰਦੇ ਜਿਹਨਾਂ ਦੇ ਸ਼ਾਮ ਨੂੰ ਘੰਟਾ ਘੰਟਾ
ਜਿਹੜੇ ਘਰੇ ਰੋਜ਼ 10 ਬੰਦੇ ਆਉਂਦੇ ਨੇ, ਉਹ ਘਰ ਦਾ ਬੰਦਾ ਕਦੇ ਵੀ ਨਸ਼ਾ ਨਹੀਂ ਨਸ਼ਾ ਬੰਦਾ ਉਦੋਂ ਕਰੂ ਜਦੋਂ ਇਕੱਲਾਪਣ ਹੋਵੇ।
ਨਹੀਂ ਕਰਦਾ ਜੀ।
ਡਿਪਰੈਸ਼ਨ ਜਾ ਕੀ ਕਰਦਾ ਡਿਪਰੈਸ਼ਨ ਸਾਡੇ ਬੰਦੇ ਜੇ ਇੱਕ ਨੂੰ ਆ ਤਾਂ ਦੂਜਾ ਉਹਦੀ ਮਿਲ ਜਾਂਦਾ, ਗੱਲਬਾਤ ਕਰਦਾ ਸ਼ੇਰ, ਇੰਨੇ ਜੀ ਮਾਹੌਲ ਸੈੱਟ ਹੋ ਜਾਂਦਾ ਜੀ।
ਨਸ਼ੇ ਵਾਲਾ ਬੰਦਾ ਹੈ ਹੀ ਨਹੀਂ ਸਾਡੇ ਜੀ। ਹਾਂਜੀ ਹਾਂਜੀ।
ਕੋਈ ਮਾੜੀ ਮੋਟੀ ਗੱਲ ਹੁੰਦੀ ਹੈ, ਬੰਦਾ ਭੁੱਲ ਜਾਂਦਾ।
ਮੈਂ ਤਾਂ ਬਹੁਤ ਭੀੜ ਆਂਗਾ ਜੀ, ਬੱਚਿਆਂ ਵੱਲੋਂ ਵੀ ਆਂਗਾ ਜੀ, ਸਾਰਿਆਂ ਨੇ ਹੌਸਲਾ ਦੇ ਕੇ ਬਰਾਬਰ ਹੀ ਖਿਲਾਰਿਆ ਜੀ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਸਾਰਿਆਂ ਨੇ ਪੂਰਾ ਹੌਸਲਾ ਇਹੀ ਜਾਰੀ।
ਇਹੀ ਯਾਰੀ ਦੋਸਤੀ। ਹੋਰੇ ਤੋਂ ਜੱਗ ਤੋਂ ਕਿਹੜਾ।
ਹਾਂਜੀ ਹਾਂਜੀ ਹਾਂਜੀ।
ਸਿਕੰਦਰ ਖਾਲੀ ਹੱਥ ਤੁਰ ਗਿਆ।
ਸਹੀ ਗੱਲ ਹੈ ਜੀ, ਸਹੀ ਗੱਲ।
5 5 10 10 ਕਿੱਲੇ ਵਾਲੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਐਡੇ ਵੱਡੇ ਬੰਦੇ ਜਦੋਂ ਖਾਲੀ ਹੱਥ ਤੁਰ ਗਏ।
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਨਹੀਂ ਹੈਗੇ।
ਸਹੀ ਗੱਲ ਹੈ, ਸਹੀ।
ਉਹਨਾਂ ਦੇ ਹਾਂ, ਕੱਲੀ ਮੋਹ ਮੁਹੱਬਤ।
ਨਹੀਂ, ਸਾਰਿਆਂ ਦੀ ਵੱਡੀ ਗੱਲ ਹੈ ਜੀ ਇਹ। ਹੁਣ ਇੱਕ ਮੁੰਡਾ ਸਾਡਾ ਹੋਰ ਹੈ, ਉਹਦੀ ਬਸ਼ੇਰੀ ਅਸੀਂ ਸਾਂਭਦੇ ਆ ਜੀ, ਉਹਦੀ ਮਾਤਾ ਚੱਲ ਗਈ ਸੀਗੀ ਜੀ, ਉਹਦੀ ਭੈਣ ਦਾ ਵਿਆਹ, ਰਾਤ ਸ਼ਾਮ ਨੂੰ ਉਦਾਸ ਹੋ ਜਾਂਦਾ, ਸਾਰੇ ਬੰਦੇ ਦਾ ਜੀ ਲਵਾਉਂਦੇ ਜੀ ਕਹਿ ਕੇ ਨਾ। ਨਾਲੇ ਮੁੰਡਾ ਤਲਵੰਡੀ ਦਾ ਜੀ, ਉਹ ਸਾਡੇ ਪਿੰਡ ਦਾ ਨਹੀਂ ਹੈਗਾ, ਪਰ ਹੈ ਸਾਡੇ ਪਿੰਡ ਦੀ, ਉਹਨੂੰ ਕਹਿੰਦੇ ਸਾਰੇ ਐਂ ਪਰਮਿੰਦਰ ਭਾਗੀ ਬੰਦਰ ਦਾ ਜੀ। ਸਾਡੇ ਨਾਲ ਬਹੁਤ ਮੋਹ ਪ੍ਰੇਮ ਆ, ਸਾਰੇ ਬੰਦੇ ਜੀ ਵਧੀਆ ਲਵਾਉਂਦੇ ਆ। ਰਿਹਾਇਸ਼ ਤਲਵੰਡੀ ਜੀ, ਰਹਿੰਦਾ ਸਾਡੇ ਕੋਲ ਹੀ ਲਗਭਗ ਜੀ ਸਾਰੇ ਦਿਨ ਵਾਂਗੂ ਜੀ।
ਉੱਥੇ ਹੀ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਸਾਡਾ ਜੀ ਮੇਲੇ ਤੇ ਆਉਣਾ ਸਾਡਾ ਵੇਚਣਾ ਜਾਂ ਖਰੀਦਣਾ ਮਕਸਦ ਨਹੀਂ ਹੁੰਦਾ, ਸਾਨੂੰ ਮਿਲਣਾ ਹੀ ਮਕਸਦ ਹੁੰਦਾ ਸਾਡਾ।
ਇਕੱਠੇ ਹੋਣਾ।
ਹਾਂਜੀ ਹਾਂਜੀ, ਇਕੱਠੇ ਹੋਣਾ ਜੀ, ਕੋਈ ਬੰਦਾ ਨਸ਼ੇ ਵਾਲਾ ਨਹੀਂ ਜਿੰਨੇ ਬੰਦੇ ਹੈਗੇ।
ਕੋਈ ਸਾਡਾ ਵਿਕੇ ਨਾ ਵਿਕੇ, ਕੋਈ ਬਾਬਾ ਕਿਸੇ ਦਾ ਤੁਹਾਨੂੰ ਪਤਾ ਆਪਣਾ ਵਪਾਰ ਦਾ ਤਾਂ ਕੰਮ ਹੀ ਨਹੀਂਗਾ। ਤੇ ਹਾਂ, ਜੇ ਕੋਈ ਜਾਨਵਰ ਹਾਂਜੀ।
ਬਹੁਤ ਟਾਈਮ ਤੋਂ ਜਾਣਦਾ, ਚੈਨਲ ਚਲਾਇਆ ਸੀ, ਮੈਨੂੰ ਲੱਗਦਾ ਪਹਿਲੀ ਜਾਂ ਦੂਜੀ
ਹਾਂਜੀ ਹਾਂਜੀ ਹਾਂਜੀ, ਪਵਨ ਘੋੜੇ ਦੀ ਕਰੀ।
ਹਾਂਜੀ ਹਾਂਜੀ।
ਰਾਤ ਨੂੰ ਮੈਂ ਇੱਥੇ
ਪਵਨ ਘੋੜੇ ਦੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਸਭ ਤੋਂ ਪਹਿਲਾਂ ਤੇਰੇ ਕੋਲ ਹੀ ਆਇਆ।
ਹਾਂਜੀ
ਹਾਂਜੀ।
ਪਤਾ ਨਹੀਂ ਦੂਜੀ ਜਾਂ ਤੀਜੀ ਵੀਡੀਓ।
ਹਾਂ, ਦੂਜੀ ਤੀਜੀ ਵੀਡੀਓ ਸੀ, ਹਾਂਜੀ।
ਪਵਨ ਦੀ।
ਹਾਂਜੀ ਹਾਂਜੀ।
ਉਹ
ਗੁਰੂ ਘਰ ਜਾ ਕੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲੈ ਹੁਣ ਬੋਲਦੇ, ਤੇਰੇ ਘੋੜੇ ਦਾ ਨਾਂ ਦੱਸ ਦੇ, ਹਾਈਟ ਦੱਸ ਦੇ ਤੇ ਮੋਬਾਈਲ ਨੰਬਰ।
ਬਛੇਰੇ ਦਾ ਨਾਂ ਰਾਜਦੇਵ ਹੈ ਜੀ, ਹਾਈਟ ਇਹਦੀ 65 ਪਲੱਸ ਹੈ ਜੀ, ਮੋਬਾਈਲ ਨੰਬਰ 7889918835।
ਲੈ ਵੀ ਸੱਜਣੋ, ਹਜੇ ਇਹਨੇ ਕੋਈ ਸਰਵਿਸ ਤਾਂ ਨਹੀਂ ਸਟਾਰਟ ਕੀਤੀ, ਪਰ ਮੈਂ ਇੰਨੀ ਕੁ ਗੱਲ ਕਹਿਣਾ, ਇਹਨੂੰ ਮੋਬਾਈਲ ਨੰਬਰ ਲਾ ਲਿਓ ਵੀ ਰਾਏ ਤੁਹਾਨੂੰ ਚੰਗੀ ਦਿਓ।
ਹਾਂਜੀ ਹਾਂਜੀ ਹਾਂਜੀ।
ਇਹ ਗੱਲ ਤਾਂ ਹੈਗੀ ਆ।
ਹਾਂਜੀ ਹਾਂਜੀ।
ਕੋਈ ਬਸ਼ੇਰੀ ਦੀ ਫੋਟੋ ਭੇਜ ਦਿਓ, ਮੁੱਲ ਅੰਗਾਉਣਾ ਉਹ ਅੰਗਾ ਸਕਦੇ ਹੋਗੇ।
ਹਾਂਜੀ ਹਾਂਜੀ ਹਾਂਜੀ।
ਜਿੰਨੀ ਕੁ ਜ਼ਰੂਰਤ ਆ ਜੀ, ਕੋਈ ਵੀ ਬੰਦਾ ਕੋਈ ਗੱਲਬਾਤ ਕਰ ਸਕਦਾ ਜੀ।
ਬਸ਼ੇਰੇ ਦੀ ਫੋਟੋ
ਹਾਂਜੀ,
ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੈ ਤੁਸੀਂ ਕਰ ਸਕਦੇ ਹੋ।
ਹਾਂਜੀ।
ਕਿਸੇ ਭਾਈ ਨੂੰ ਕੋਈ ਸਹਿਯੋਗ ਚਾਹੀਦਾ ਤਾਂ ਆਹ ਬਾਈ ਨਾਲ ਗੱਲ।
ਹਾਂਜੀ ਹਾਂਜੀ।
ਬੋਲਦੇ ਬਾਈ ਨੰਬਰ ਕਿਹੜਾ?
ਨੰਬਰ 7719424915 ਜੀ।
24900 15।
15 ਜੀ।
ਤੇਰੇ ਕੋਲੇ ਵੀ ਆਉਣਾ, ਤੇਰੇ ਤੋਂ ਬਹੁਤ ਵੱਡੀ ਪਾਰਟੀ ਲੈਣੀ।
ਨਹੀਂ, ਪਾਰਟੀ ਜਿੱਡੀ ਮਰਜ਼ੀ ਲਓ ਜੀ, ਓਡੀ ਪਾਰਟੀ ਕਰਦੇ। ਨਹੀਂ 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 ਨਹੀਂ।
ਯਾਰ, ਤੁਸੀਂ ਸੋਫੀ ਕਰ ਰੱਖਿਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਪਾਰਟੀ ਵੀ ਸੋਫੀ ਕਰ, ਚੱਲ ਫਿਰ ਸੋਫੀ ਕਰ ਲਾਂਗੇ, ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ।